ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਚੌਥਾ ਘਰ ਪਹਿਲਾ ਦੇ ਪਹਿਲੇ ਸ਼ਬਦ ਦੀ ਵਾਰੀ ਹੈ ਜੀ। ਸੋਰਠ ਮਹੱਲਾ ਚੌਥਾ ਘਰ ਪਹਿਲਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਅਪਾ। ਵਣਜਾਰਾ ਜਗ ਆਪ ਹੈ ਪਿਆਰਾ, ਆਪੇ ਸੱਚਾ ਸਾਚਾ ਸਾ। ਆਪੇ ਆਪ ਵਰਤਾ ਪਿਆਰਾ, ਆਪੇ ਆਪ ਅਪਾਹ। ਵਣਜਾਰਾ ਜਗ ਆਪ ਹੈ ਪਿਆਰਾ, ਆਪੇ ਸਾਚਾ ਸਾਉ। ਆਪੇ ਵਣਜ ਵਪਾਰੀਆ ਪਿਆਰਾ, ਆਪੇ ਸੱਚ ਵਿਸਾ। ਜਪ ਮਨ ਹਰ ਹਰ ਨਾਮ ਸਲਾਹ। ਗੁਰ ਕਿਰਪਾ ਤੇ ਪਾਈਏ ਪਿਆਰਾ, ਅੰਮ੍ਰਿਤ ਅਗਮ ਅਥਾਹ ਰਹਾਉ। ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮਹਾਉ। ਆਪੇ ਉਜੜ ਪਾਈਦਾ ਪਿਆਰਾ, ਆਪ ਵਿਖਾਲੇ ਰਾਉ। ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਵੇ ਪਰਵਾਹ। ਆਪੇ ਆਪ ਪਾਇਦਾ ਪਿਆਰਾ, ਸਿਰ ਆਪੇ ਧੰਦੜੇ ਲਾਉ। ਆਪੇ ਕਰਾਏ ਸਾਖਤੀ ਪਿਆਰਾ, ਆਪੇ ਮਾਰੇ ਮਰ ਜਾਏ। ਆਪੇ ਪੱਤਣ ਪਾਤਣੀ ਪਿਆਰਾ, ਆਪੇ ਪਾਰ ਲੰਘਾਏ। ਆਪੇ ਸਾਗਰ ਬਹੁਤਾ ਪਿਆਰਾ, ਗੁਰ ਖੇਵਟ ਆਪ ਚਲਾਏ। ਆਪੇ ਹੀ ਚੜ੍ਹ ਲੰਘਦਾ ਪਿਆਰਾ, ਕਰ ਚੋਜ ਵੇਖੇ ਪਾਤਸ਼ਾਹ। ਆਪੇ ਆਪ ਦਿਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾ। ਆਪੇ ਹੀ ਚੜ੍ਹ ਲੰਘਦਾ ਪਿਆਰਾ, ਕਰ ਚੋਜ ਵੇਖੇ ਪਾਤਸ਼ਾਹ। ਆਪੇ ਆਪ ਦਿਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾ। ਸ਼ਬਦ ਵਿੱਚ ਗੁਰੂ ਜੀ ਸਾਨੂੰ Sikh ਦਿੰਦੇ ਹਨ ਜੀ ਕਿ ਪਿਆਰਾ ਪਰਮੇਸ਼ਰ ਹਰ ਆਪ ਹੀ ਸਭਨਾਂ ਵਿੱਚ ਵਿਆਪਕ ਹੈ ਜੀ, ਪਰ ਆਪ ਮਾਇਆਵੀ ਪਦਾਰਥਾਂ ਦੇ ਮੋਹ ਤੋਂ, ਉਸ ਦੀ ਮਾਰ ਤੋਂ ਨਿਰਲੇਪ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਪਿਆਰਾ ਜਗਤ ਸੰਸਾਰ ਰੂਪੀ ਵਪਾਰੀ ਹੈ ਜੀ ਅਤੇ ਸੱਚਾ ਸ਼ਾਹ ਹਾਂ ਦਾ ਸ਼ਾਹ ਆਪ ਵੀ ਆਪ ਹੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਕਰਤਾ ਪੁਰਖ ਪਰਮੇਸ਼ਰ ਹਰ ਪਿਆਰਾ ਆਪ ਹੀ ਵਣਜ, ਆਪ ਹੀ ਵਪਾਰੀ ਅਤੇ ਆਪ ਹੀ ਸੱਚ ਰੂਪ ਭਰੋਸਾ ਯਕੀਨ ਹੈ ਜੀ।
ਫਿਰ ਗੁਰੂ ਜੀ ਆਖਦੇ ਹਨ, ਮੇਰੇ ਮਨ, ਪਰਮੇਸ਼ਰ ਹਰ ਹਰ ਤੇ ਗੁਰਸ਼ਬਦ Gurbani ਨਾਮ ਨੂੰ ਸਿਮਰੋ ਜੀ ਅਤੇ ਗੁਰਸ਼ਬਦ Gurbani ਨਾਮ ਦੀ ਸਿਫਤ ਸਲਾਹ ਕਰੋ ਜੀ। ਗੁਰਸ਼ਬਦ Gurbani ਨਾਮ ਦੁਆਰਾ ਪਰਮੇਸ਼ਰ ਹਰ ਦੇ ਗੁਣ ਗਾਨ ਗਾਉ ਕਰੋ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਹਰ ਅਪਹੁੰਚ ਹੈ ਜੀ, ਉਸ ਦੀ ਡੂੰਘਾਈ ਦਾ ਕੋਈ ਸਾਰ ਨਹੀਂ ਲਗਾ ਸਕਦਾ ਜੀ। ਅਤੇ ਪਿਆਰਾ ਪਰਮੇਸ਼ਰ ਰੂਪ ਵਾਹਿਗੁਰੂ ਗੁਰੂ ਦੀ ਕਿਰਪਾ ਨਾਲ ਹੀ ਪਾਈਦਾ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਪਿਆਰਾ ਪਰਮੇਸ਼ਰ ਹਰ ਸਭਨਾਂ ਦਾ ਦੁੱਖ ਸੁੱਖ ਸੁਣਦਾ, ਵੇਖਦਾ ਅਤੇ ਆਪ ਹੀ ਸਾਰਿਆਂ ਦੇ ਮੂੰਹ ਦੁਆਰਾ ਬੋਲਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਸਭਨਾਂ ਨੂੰ ਆਪ ਹੀ ਕਿਰਾਏ ਪਾਉਂਦਾ ਹੈ ਜੀ, ਆਪ ਹੀ ਕਈਆਂ ਨੂੰ ਸਹੀ ਮਾਰਗ ਵਿਖਾਉਂਦਾ ਹੈ ਜੀ। ਅਤੇ ਪਰਮੇਸ਼ਰ ਹਰ ਪਿਆਰਾ ਸਭ ਕੁਝ ਆਪ ਹੀ ਆਪ ਹੈ ਜੀ ਅਤੇ ਬੇਪਰਵਾਹ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਪਿਆਰਾ ਆਪਣੇ ਸਭਨਾਂ ਜੀਆਂ ਨੂੰ ਪੈਦਾ ਕਰਕੇ ਆਪ ਹੀ ਸਭ ਨੂੰ ਧੰਦੇ ਕਾਰੇ ਲਾਉਂਦਾ ਹੈ ਜੀ। ਪਰਮੇਸ਼ਰ ਹਰ ਆਪ ਹੀ ਸਭਨਾਂ ਜੀਵਾਂ ਨੂੰ ਪੈਦਾ ਕਰਕੇ ਆਪ ਹੀ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਦਾ ਹੈ ਜੀ। ਅਤੇ ਪਰਮੇਸ਼ਰ ਹਰ ਆਪ ਹੀ ਸਾਰੀ ਸ੍ਰਿਸ਼ਟੀ ਦੇ ਜੀਵਾਂ ਨੂੰ ਜੰਮਦਾ ਤੇ ਮਾਰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਿਆਰਾ ਪਰਮੇਸ਼ਰ ਪ੍ਰਭ ਆਪ ਹੀ ਪੱਤਣ ਹੈ ਜੀ, ਮਲਾਹ ਹੈ ਜੀ ਅਤੇ ਆਪ ਹੀ ਇਸ ਜਗਤ ਸੰਸਾਰ ਤੋਂ ਪਾਰ ਲਗਾਉਣ ਵਾਲਾ ਜਹਾਜ਼ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਪਿਆਰਾ ਆਪ ਹੀ ਜਗਤ ਸੰਸਾਰ ਰੂਪੀ ਸਮੁੰਦਰ ਹੈ ਜੀ। ਗੁਰਸ਼ਬਦ Gurbani ਨਾਮ ਰੂਪੀ ਬੇੜੀ ਜਹਾਜ਼ ਹੈ ਜੀ ਅਤੇ ਆਪ ਹੀ ਗੁਰੂ ਰੂਪ ਗੁਰਸ਼ਬਦ Gurbani ਨਾਮ ਮਲਾਹ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਆਪ ਹੀ ਜਹਾਜ਼ ਨੂੰ, ਸੰਸਾਰ ਰੂਪੀ ਜਹਾਜ਼ ਨੂੰ ਚਲਾਉਂਦਾ ਹੈ ਜੀ। ਆਪ ਹੀ ਗੁਰਮੁਖ ਰੂਪ ਹੋ ਕੇ ਗੁਰਸ਼ਬਦ Gurbani ਨਾਮ ਰੂਪ ਜਹਾਜ਼ ਤੇ ਚੜ੍ਹ ਕੇ ਪਾਰ ਲੰਘਦਾ ਹੈ ਜੀ। ਅਤੇ ਪਿਆਰਾ ਪਰਮੇਸ਼ਰ ਪਾਤਸ਼ਾਹ ਆਪਣੇ ਖੇਡ ਤਮਾਸ਼ੇ ਕੌਤਕ ਕਰਕੇ ਵੇਖਦਾ ਹੈ ਜੀ। ਨਾਨਕ ਦੀ ਬੇਨਤੀ ਹੈ ਜੀ ਕਿ ਪਿਆਰਾ ਪਰਮੇਸ਼ਰ ਹਰ ਦਿਆਲੂ ਹੈ ਜੀ।
ਅਤੇ ਗੁਰਮੁਖਾਂ ਨੂੰ ਗੁਰਸ਼ਬਦ Gurbani ਨਾਮ ਦੁਆਰਾ ਆਪਣੇ ਨਾਲ ਮੇਲ ਲੈਂਦਾ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਕਿ ਕਰਤਾ ਪੁਰਖ ਪਰਮੇਸ਼ਰ ਹਰ ਸਭ ਕੁਝ ਆਪ ਹੀ ਹੈ ਜੀ। ਸਾਰੀ ਸ੍ਰਿਸ਼ਟੀ ਦੇ ਜੀਵਾਂ ਨੂੰ, ਸਾਰੇ ਸੰਸਾਰ ਨੂੰ ਪੈਦਾ ਕਰਕੇ ਸਭਨਾਂ ਨੂੰ ਕੰਮ ਕਾਰੇ ਧੰਦੇ ਲਾਉਂਦਾ ਹੈ ਜੀ। ਕਈਆਂ ਨੂੰ ਚੰਗੇ ਤੇ ਕਈਆਂ ਨੂੰ ਮਾੜੇ ਮਾਰਗ ਉੱਤੇ ਪਾਉਂਦਾ ਹੈ ਜੀ ਅਤੇ ਆਪ ਹੀ ਭਵਸਾਗਰ ਸੰਸਾਰ ਪਾਰ ਕਰਾਉਣ ਵਾਲਾ ਜਹਾਜ਼ ਅਤੇ ਮਲਾਹ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਹਰ ਦਾ ਗੁਰਸ਼ਬਦ Gurbani ਨਾਮ ਸਰਬ ਸ਼੍ਰੇਸ਼ਠ ਹੈ ਜੀ। ਗੁਰਸ਼ਬਦ Gurbani ਨਾਮ ਸਿਮਰਨ ਨਾਲ ਜੀਵ ਮਨੁੱਖ ਭਵਸਾਗਰ ਸੰਸਾਰ ਨੂੰ ਪਾਰ ਕਰਕੇ ਪਰਮੇਸ਼ਰ ਦੀ ਕਿਰਪਾ ਨਾਲ ਪਰਮੇਸ਼ਰ ਨਾਲ ਇੱਕਮਿਕ ਹੋ ਜਾਂਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।